ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੋਕੜ ਗੱਬਣ ਤੇ ਸੂਈਆਂ ਵੀਆਂ ਬੜਾ ਸੇਲ ਦੇ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡਾ ਡਿਟੇਲ। ਪੰਜ ਤੋਕੜ ਗੱਬਣ ਆ ਬਾਈ, ਆਓ ਪੁੱਛ ਲੈਂਦੇ ਅੱਜ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਠੀਕ ਠਾਕ ਜੀ, ਬਹੁਤ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਚਮਕੌਰ ਸਿੰਘ ਹੈ ਜੀ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਤਹਿਸੀਲ ਬਾਈ? ਨੇੜੇ ਪਿੰਡ ਬਾਈ?
ਨੇੜੇ ਤਪਾ ਚਾਰ ਕਿਲੋਮੀਟਰ ਹੈ ਜੀ।
ਮੋਬਾਈਲ ਨੰਬਰ ਬੋਲ ਦਿਓ ਵੀਰੇ।
ਇਕਿਆਸੀ ਚਾਰ ਇਕਾਹਠ ਜੀ ਪਚਵੰਜਾ ਇੱਕ ਸੌ ਦੋ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਦੇਖਦੇ ਆ,
ਇਹ ਦੂਜਾ ਸੂਆ ਡਾਕਟਰ।
ਦੂਜਾ ਸੂਆ ਤੇ ਕਿ
ਹਾਂਜੀ, ਪੰਜ ਪੰਜ ਮਹੀਨਿਆਂ ਦੀ ਗੱਭਣ ਹੈ ਜੀ ਤੇ ਅੱਠ ਕਿਲੋ ਦੁੱਧ ਆ, ਚੈੱਕ ਪਾਸ, ਜਿਹੜਾ ਮਰਜ਼ੀ ਚਾਰ ਦੇ ਡਾਕਟਰ ਤੋਂ ਕਰਾ ਸਕਦਾ ਜੀ।
ਹੂੰ ਚੈੱਕ ਪਾਸ, ਅਗਲਾ ਆਪਦੀ ਤਸੱਲੀ ਕਰਾ ਲੈ।
ਹੜ
ਠੀਕ ਆ ਬਾਈ, ਠੀਕ ਆ। ਤੇ ਦੁੱਧ ਕਿੰਨਾ ਦੱਸਿਆ?
ਅੱਠ ਕਿਲੋ ਆ ਜੀ।
ਠੀਕ ਆ ਬਾਈ। ਜਾਤ ਬਰੀਡ ਚੰਗੀ ਆ, ਗਰਮੀ ਘੱਟ ਮੰਨੂ, ਫੈਂਟ ਚੰਗੀ ਆਊ। ਮੋੜ ਦੇ ਬਾਈ, ਥਣ ਬੜਾ ਚੰਗਾ ਲੱਗਿਆ ਹਨਾ।
ਥਾਂ ਥਾਂ ਚਬਾਈ ਵੀ ਬਹੁਤ ਚੰਗੀ ਹੈ ਜੀ।
ਠੀਕ ਆ ਬਾਈ।
ਹੜ ਮੁੱਲ ਇਹਦਾ ਪੈਂਤੀ ਹਜ਼ਾਰ ਆ ਡਾਕਟਰ, ਮਾਨ ਤਾਨ ਕਰ ਦਿਆਂਗੇ ਥੋੜਾ ਬਹੁਤਾ।
ਤੇ ਮੁੱਲ ਕੀ ਆ ਇਹਦਾ? ਮਾਨਤਾਨ ਹੋ ਜੂ ਵੀਰੇ? ਠੀਕ, ਪੈਂਤੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਆਰਡਰ ਬਾਈ ਨੇੜੇ ਤੋਂ ਚੈੱਕ ਕਰਵਾ ਦਿੰਦੇ, ਕੱਲਾ ਕੱਲਾ ਥਣ, ਚਵਾਈ ਕਿਵੇਂ?
ਚਵਾਈ ਇੱਕ ਨੰਬਰ ਹੈ ਜੀ ਜਮਾ।
ਠੀਕ, ਓਕੇ। ਪਿਛਾਂਹ ਤੋਂ ਵੀ ਮਾੜਾ ਜਿਹਾ ਆਰਡਰ ਚੈੱਕ ਕਰਵਾ ਦਈਏ, ਆਰਡਰ ਕਰਮਾਈ ਦਾ ਚੰਗਾ ਗਾ।
ਹੁਣ ਡਰਦੂ ਹੀ ਆ, ਕਹਿੰਦੇ ਜਮੀ ਕੁਛ ਨਹੀਂ।
ਠੀਕ ਆ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂਈ ਵੀ?
ਇਹ ਵੀ ਦੂਜਾ ਸੂਆ ਡਾਕਟਰ, ਗੱਬਣ ਇਹ ਹੈਗੀ ਆ ਤਿੰਨ ਮਹੀਨੇ ਦੀ, ਆਹ ਬੱਚਾ ਇਹਦਾ ਪੰਜ ਮਹੀਨੇ ਇਹਨੂੰ ਸੂਈ ਨੂੰ ਹੋ ਗਏ।
ਗੱਭਣ ਹੈ। ਠੀਕ ਆ, ਠੀਕ ਆ।
ਆ ਲਾਲ ਬੱਚਾ ਖੜਾ।
ਬੱਚਾ ਗਾ?
ਹਾਂਜੀ ਵੀ ਹੈ ਬੱਚਾ।
ਠੀਕ ਆ ਬਾਈ। ਦੁੱਧ ਕਿੰਨਾ ਹੁਣ?
ਦੁੱਧ ਇਹਦੇ ਥੱਲੇ ਦਸ ਲੀਟਰ ਹੈ ਜੀ, ਜਮਾ ਮਿਣ ਕੇ ਦੇ ਦਿਆਂਗੇ ਦਸ।
ਠੀਕ ਆ ਬਾਈ।
ਇਹ ਲੇਵਾ ਥੋੜਾ ਟਾਈਟ ਜਿਹਾ ਰੱਖਦੀ ਆ ਤੱਕ ਮੂਰ ਨੂੰ ਜੇ ਮੰਗੋ।
ਅੱਛਾ, ਚਵਾਈ ਚੁਈ ਕਿਵੇਂ ਆ?
ਚਵਾਈ ਚੂਈ ਇੱਕ ਨੰਬਰ ਆ ਜਮਾ।
ਠੀਕ ਆ ਬਾਈ। ਤੇ ਮੁੱਲ ਕੀ ਹੈ ਇਹਦਾ?
ਮੁੱਲ ਡਾਕਟਰ ਇਹਦਾ ਬੱਤੀ ਹਜ਼ਾਰ ਆ, ਮਾਨ ਤਾਨ ਕਰ ਦਿਆਂਗੇ ਜੀ।
ਮਾਨਤਾਨ ਹੋ ਜੂ ਬਾਈ? ਠੀਕ ਆ, ਬੱਤੀ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ। ਬਰੀਡ ਇਹ ਵੀ ਸੇਮ ਆ ਬਾਈ, ਗਰਮੀ ਘੱਟ ਮਨੂੰ, ਫੈਂਟ ਫੂੰਡ ਕਰਮ ਵਾਲੀ ਚੰਗੀ ਆਊ, ਕੱਦ ਵਿੱਡ ਠੀਕ ਆ, ਥਣ ਚੰਗਾ ਲੱਗਿਆ। ਮੋੜ ਲੈ।
ਬਾਕੀ ਸਰੀਰ ਸਭ ਵਾਲੀ ਆ, ਜਿਵੇਂ ਮਰਜ਼ੀ ਐ ਬੈਠਾ ਰਹੇ ਐ ਬਹਿੰਦਾ।
ਠੀਕ ਆ ਬਾਈ। ਬਾਕੀ ਚਾਹੇ ਬਾਈ ਦੋ ਮਿੰਟ ਟਾਈਮ ਆਪਦੀ ਚਵਾਈ ਕਰਕੇ ਤਸੱਲੀ ਕਰ ਲੈ ਹਨਾ ਬਾਈ।
ਦੋ ਟਾਈਮ ਤਿੰਨ ਟਾਈਮ ਜਿੰਨਾ ਟਾਈਮ ਜੀ ਕਰਦਾ ਅਗਲੇ ਦਾ ਜੀ ਆਪਦੇ ਉਹ ਕਰਕੇ ਲੈ ਕੇ ਜਾਵੇ।
ਬਹੁਤ ਠੀਕ ਆ ਬਾਈ। ਅੱਗੇ ਬਾਈ ਤਿੰਨ ਨੰਬਰ, ਕਿਹੜਾ ਸੂਆ ਸੂਈ ਵੀ?
ਇਹ ਦੂਜਾ ਸੂਆ ਸੂਈ ਵੀ ਆ ਡਾਕਟਰ,
ਠੀਕ ਆ। ਤੇ ਕਿੰਨਾ ਦੁੱਧ ਹੈ ਥੱਲੇ?
ਇਹਦੇ ਥੱਲੇ ਹੋਊਗਾ ਗਿਆਰਾਂ ਲੀਟਰ ਦੁੱਧ ਹੁਣ ਜਮਾ ਕੰਡੇ ਵਾਲਾ।
ਠੀਕ ਆ ਬਾਈ। ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਢਾਂਚਾ ਚੰਗਾ ਨਾ ਕਰਮ ਵਾਲੀ ਦਾ।
ਕੱਦ ਕੁੱਦ ਬਹੁਤ ਚੰਗਾ ਜੀ।
ਹੂੰ ਢਾਂਚਾ ਬਹੁਤ ਚੰਗਾ, ਥਣ ਚੰਗਾ ਲੱਗਿਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਆਰਡਰ ਵੀ ਚੰਗਾ ਗਾ ਹਨਾ।
ਬਸ।
ਪ੍ਰਿੰਟ ਪ੍ਰੁੰਟ ਚੰਗਾ, ਫੇਸ ਫੂਸ ਚੰਗਾ ਗਾ ਬਾਈ। ਤੇ ਦੁੱਧ ਕਿੰਨਾ ਦੱਸਿਆ ਸੀ?
ਗਿਆਰਾਂ ਲੀਟਰ ਦੁੱਧ ਆ ਜੀ।
ਠੀਕ ਆ ਬਾਈ। ਤੇ ਮੁੱਲ ਬਾਈ ਇਹਦਾ?
ਮੁੱਲ ਡਾਕਟਰ ਇਹਦਾ ਬੱਤੀ ਹਜ਼ਾਰ ਰੁਪਇਆ।
ਛੱਤੀ ਹਜ਼ਾਰ?
ਬੱਤੀ ਬੱਤੀ।
ਬੱਤੀ ਹਜ਼ਾਰ।
ਸੀਲ ਸੀਲ ਠੰਡੀ ਇੰਨੀ ਆ, ਜਿਵੇਂ ਮਰਜ਼ੀ ਐ ਬੈਠਾ ਰਹੇ।
ਮਾਨਤਾਨ ਹੋ ਜੂ? ਠੀਕ ਆ ਬਾਈ।
ਮਾਨ ਤਾਨ ਕਰ ਦਿਆਂਗੇ ਜੀ।
ਓਕੇ। ਬੱਤੀ।
ਤੇ ਮਗਰ ਇਹਦੇ ਬੱਚੀ ਆ, ਆ ਖੜੀ ਹੈ ਜੀ ਉਰਲੇ ਪਾਸੇ।
ਕਿਹੜੀ ਬੱਚੀ? ਆਹੀ?
ਹਾਂਜੀ।
ਠੀਕ ਆ। ਬੱਤੀ ਹਜ਼ਾਰ ਰੁਪਿਆ ਮੁੱਲ ਆ। ਬੱਚਾ ਬਾਈ ਬੱਚੀ ਆ, ਬੱਚੀ ਵੀ ਚੰਗੀ ਆ ਨਾ। ਠੀਕ। ਅੱਗੇ ਵੀਰੇ ਚਾਰ ਨੰਬਰ, ਕਿਹੜਾ ਸੂਆ ਸੂਈ ਵੀ ਆ?
ਇਹ ਤੀਜਾ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨੂੰ ਹੋ ਗਏ ਹੋਣਗੇ ਬਾਈ ਦਿਨ, ਵੀਹ ਬਾਈ ਦਿਨ।
ਅੱਛਾ,
ਆਹ ਰੱਸਾ ਬੈਠਾਗਾ।
ਜਿਹੜਾ ਉਹ ਬੈਠਾ ਬੱਚਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ, ਬੱਚਾ ਮੰਗਿਆ ਹੈ। ਤੇ ਦੁੱਧ ਕਿੰਨਾ ਬਾਈ?
ਦੁੱਧ ਇਹਦੇ ਥੱਲੇ ਹੋਊਗਾ ਪੰਦਰਾਂ ਦੇ ਲਵੀ ਹੈ ਜੀ ਦੁੱਧ, ਚੌਦਾਂ ਤੋਂ ਬਾਹਰ ਮਿਣ ਕੇ ਦੇ ਦਿਆਂਗੇ ਜਮਾ।
ਠੀਕ ਆ, ਠੀਕ ਆ। ਫੇਸ ਚੰਗਾ, ਪ੍ਰਿੰਟ ਚੰਗਾ, ਥਣ ਬੜਾ ਚੰਗਾ ਲੱਗਿਆ। ਚਵਾਈ ਕਿਵੇਂ ਆ ਬਾਈ?
ਚੁਆਈ ਚੂਈ ਇੱਕ ਨੰਬਰ ਆ ਜਮਾ ਡਾਕਟਰ।
ਇੱਕ ਨੰਬਰ ਆ ਗਈ। ਠੀਕ ਆ।
ਤੇ ਸੀਲ ਸਾਊ ਇੰਨੀ ਆ ਤਾਂ ਮੈਂ ਰੱਸਾ ਛੱਡ ਕੇ ਬਹਿ ਜਾ, ਆ ਨਹੀਂ ਹੈਗਾ ਵੀ ਲੱਤ ਮਾਰ ਜੂਗੀ।
ਹੂੰ ਠੀਕ ਆ, ਕਹਿੰਦੀ ਕੁਛ ਨਹੀਂ। ਠੀਕ ਆ ਬਾਈ। ਤੇ ਮੁੱਲ ਇਹਦਾ ਬਾਈ?
ਮੁੱਲ ਇਹਦਾ ਬਿਆਲੀ ਹਜ਼ਾਰ ਰੁਪਈਆ ਮਾਨ ਤਾਨ ਕਰ ਦਿਆਂਗੇ ਜੀ।
ਮਾਨਤਾਨ ਹੋ ਜੂ ਬਾਈ? ਠੀਕ ਆ। ਬਿਆਲੀ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਆਲਟਰਨੇਟ ਤੋਂ ਚੈੱਕ ਕਰਵਾਉਂਦੇ ਹਾਂ। ਥਣ ਥੁਣ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਤੇ ਪੂਰੀ ਵਿੱਥੀ ਤੇ ਥਣ ਆ ਗਿਆ। ਠੀਕ ਆ,
ਸੀਲ ਸਾਊ ਬਹੁਤ ਆ ਡਾਕਟਰ, ਐਂ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਵਾਸਤਾ ਨਹੀਂ।
ਠੀਕ ਆ। ਹੂੰ ਥਣ ਬੜਾ ਚੰਗਾ ਲੱਗਿਆ।
ਲੈ ਬਾਹਲਾ ਚੰਗਾ ਥਣ ਆ ਜੀ।
ਹੂੰ
ਤੇ ਸ਼ਾਮ ਤੱਕ ਆਰਡਰ ਦੇਖਿਓ ਕਿਹੜੇ ਲੋਟ ਬਣਾਉਂਦੀ ਹੈ ਜੀ।
ਠੀਕ ਹੈ ਜੀ। ਅੱਗੇ ਵੀਰੇ ਪੰਜ ਨੰਬਰ।
ਇਹ ਪਹਿਲਣ ਬੱਚੀ ਹੈ ਜੀ, ਤੇ ਮੰਨ ਕੇ ਚੱਲ ਚਾਰ ਮਹੀਨੇ ਦੀ ਗੱਭਣ ਹੈ ਇਹ।
ਠੀਕ ਆ, ਠੀਕ ਆ,
ਹਾਂ, ਚੈੱਕ ਪਾਸ ਹੋਈ ਵੀ ਆ, ਅਗਲਾ ਤਸੱਲੀ ਕਰਾ ਸਕਦਾ।
ਠੀਕ ਆ, ਠੀਕ ਆ। ਹੂੰ ਬਰੀਡ ਚੰਗੀ ਆਉ ਹਨਾ?
ਬਰੀਡ ਚੰਗੀ ਹੈ ਜੀ, ਗਰਮੀ ਗੁਰਮੀ ਨਹੀਂ ਮੰਨਣ।
ਕਿਉਂ ਬਈ ਮੱਝ ਦਾ, ਮੱਝ ਦੇ ਦੁੱਧ ਦਾ ਮੁਕਾਬਲਾ ਕਰੋ, ਮੱਝਾਂ ਵਰਗਾ ਦੁੱਧ ਹੋਊ, ਗਰਮੀ ਨਹੀਂ ਮੰਨਦੀ ਤੇ ਫੈਟ ਫੂਡ ਵੀ ਚੰਗੀ ਆਊਗੀ।
ਹਾਂਜੀ ਹਾਂਜੀ ਹਾਂਜੀ। ਗਰਮੀ ਗੁਰਮੀ ਜਿਵੇਂ ਸਵਾਲ ਪੈ ਨਹੀਂ ਜੀ ਇਹਨੂੰ।
ਮੁੱਲ ਕੀ ਇਹਦਾ?
ਮੁੱਲ ਡਾਕਟਰ ਇਹਦਾ ਸਤਾਰਾਂ ਹਜ਼ਾਰ ਆ, ਮਾਨ ਤਾਨ ਕਰ ਦਿਆਂਗੇ।
ਮਾਨਤਾਨ ਹੋ ਜੂ ਬਈ? ਠੀਕ ਆ। ਸਤਾਰਾਂ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਫੇਸ ਚੰਗਾ, ਸਿੰਗ ਜ਼ਰੂਰ ਆਉ, ਠੰਡੀ ਆ ਨਾ।
ਬਾਹਲੀ ਠੰਡੀ ਹੈ ਜੀ, ਜਿਵੇਂ ਮਰਜ਼ੀ ਐ ਰੱਸਾ ਛੱਡ ਕੇ ਬਹਿ ਜਾਈ।
ਲੈ ਕਹਿੰਦੀ ਕੁਛ ਨਹੀਂ ਬਾਈ, ਕਹਿੰਦਾ ਜਿਵੇਂ ਮਰਜ਼ੀ ਲੈ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਮੁੱਲ ਵੀ ਜਾਇਜ਼ ਆ ਬਈ, ਮਾਨਤਾਨ ਜ਼ਰੂਰ।
ਕਿਉਂ ਐ ਬੱਸੀਆਂ ਬੱਸੀਆਂ ਵਿਕੀ ਜਾਂਦੀਆਂ ਡਾਕਟਰ ਪੰਦਰਾਂ ਪੰਦਰਾਂ ਹਜ਼ਾਰ ਨੂੰ ਤਾਂ।
ਹੂੰ ਸਹੀ ਗੱਲ ਆ ਬਈ। ਅੱਗੇ ਬਈ ਛੇ ਨੰਬਰ, ਇਹ ਵੀ ਗੱਭਣ।
ਇਹ ਵੀ ਗੱਭਣ ਆ ਡਾਕਟਰ ਸਾਢੇ ਚਾਰ ਮਹੀਨਿਆਂ ਦੀ,
ਠੀਕ ਆ। ਤੇ ਦੁੱਧ ਦਾ ਰਿਕਾਰਡ ਕੀ ਆ ਬਈ ਮਾਂ?
ਦੁੱਧ ਦਾ ਰਿਕਾਰਡ ਬਾਈ ਤੇਈ ਕਿਲੋ ਦਾ ਡਾਕਟਰ ਇਹਦਾ।
ਠੀਕ ਆ।
ਹਾਂਜੀ।
ਖੋਲਿਓ ਬਈ, ਤੋੜ ਕੇ ਦਿਖਾ ਦਿਓ।
ਹੋ ਜਾ।
ਕੱਦ ਦੀ ਚੰਗੀ ਆ ਨਾ ਇਹ ਵੀ,
ਕੱਦ ਕੁੱਦ ਚੰਗਾ, ਬਾਕੀ ਸਾਰੀ ਥਾਣ ਥੂਣ ਵਾਲਾ ਕੱਲਾ ਕੱਲਾ ਲੱਗਿਆ ਜਮਾ।
ਝੋਲੀ ਵੀ ਚੰਗੀ ਆ। ਹੂੰ ਫੇਸ ਫੂਸ ਵੀ ਚੰਗਾ ਗਾ, ਬਾਕੀ ਰੰਗ ਰੂਪ ਚੰਗਾ, ਝੋਲੀ ਚੰਗੀ ਆ। ਮੁੱਲ ਬਈ ਇਹਦਾ?
ਇਹਦਾ ਬਾਈ ਹਜ਼ਾਰ ਰੁਪਇਆ ਡਾਕਟਰ, ਮਾਨ ਤਾਨ ਕਰ ਦਿਆਂਗੇ।
ਮਾਨਤਾਨ ਹੋ ਜੂ ਬਈ? ਠੀਕ ਆ ਬਾਈ,
ਇੱਕ ਪਾਸ ਅਗਲਾ ਜਿਹੜਾ ਮਰਜ਼ੀ ਕਰਾ ਸਕਦਾ ਆਪਣੇ।
ਠੀਕ ਆ। ਬਾਈ ਹਜ਼ਾਰ ਰੁਪਈਆ ਮੁੱਲ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ।
ਅੱਗੇ ਵੀਰੇ ਸੱਤ ਨੰਬਰ ਤੇ
ਇਹ ਤੀਜਾ ਸੂਆ ਡਾਕਟਰ, ਸੂਈ ਵੀ ਆ ਇਹ, ਗੱਬਣ ਵੀ ਆ ਤਿੰਨ ਮਹੀਨਿਆਂ ਦੇ, ਤੇ ਮਗਰਲੇ ਥਾਂ ਦੀ ਤਿਲ ਆ, ਦੁੱਧ ਸੱਤ ਕਿਲੋ ਆ।
ਸੂਈ ਵੀ ਆ। ਠੀਕ ਆ। ਠੀਕ ਆ।
ਹਾਂਜੀ,
ਇੱਕ ਥਣ ਦੀ ਬਈ ਤਿੰਨ ਆ, ਤਿੰਨ ਸਹੀ ਚੱਲਦੇ ਆ।
ਤਿਲ ਜਮਾ ਓਕੇ ਆ ਜੀ। ਤੇ ਬਾਕੀ ਆਪਦਾ ਜਿਹਨੇ ਡੰਗ ਲਾਉਣਾ ਪੂਰਾ ਫੁੱਲ ਲਾਹੂ।
ਹੂੰ
ਗੱਬਣ ਵੀ ਆ ਤਿੰਨ ਮਹੀਨਿਆਂ ਦੀ।
ਠੀਕ ਆ। ਤੇ ਮੁੱਲ ਬਈ ਇਹਦਾ?
ਮੁੱਲ ਇਹਦਾ ਜਾਇਜ਼ ਬਾਰਾਂ ਹਜ਼ਾਰ ਰੁਪਈਆ ਡਾਕਟਰ, ਮਾਨਤਾਨ ਕਰ ਦਾਂਗੇ।
ਮਾਨਤਾਨ ਜ਼ਰੂਰ ਹੋ। ਠੀਕ ਆ, ਬਾਰਾਂ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਕੱਦ ਵੱਡ ਰੰਗ ਰੂਪ ਚੰਗਾ ਗਾ, ਡੰਗਾ ਲਾਉਣ ਨੂੰ ਕੁਛ ਨਹੀਂ ਕਹਿੰਦੇ ਆ। ਅੱਗੇ ਵੀਰੇ ਲਾਸਟ ਤੇ ਕਿੰਨੀ?
ਇਹ ਅਫਸਰ ਬੱਸੀ ਹੈ ਡਾਕਟਰ,
ਠੀਕ ਆ। ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਉਮਰ ਦੋ ਸਾਲ ਤੋਂ ਉੱਪਰ ਹੀ ਹੈ ਜੀ। ਮੰਨ
ਠੀਕ ਆ ਬਾਈ। ਹੂੰ ਥਣ ਥੁਣ ਚੰਗਾ ਹਨਾ।
ਥਾਂ ਥੁਣ ਬਹੁਤ ਚੰਗਾ, ਬਾਕੀ ਕੱਦ ਵੱਡ ਵਧੀਆ।
ਕਿੰਨਾ ਕੁ ਦੁੱਧ ਸੀ ਮਾਂ ਥੱਲੇ ਪਤਾ ਬਾਈ?
ਦੁੱਧ ਤਾਂ ਸੋਲਾਂ ਸਤਾਰਾਂ ਕਿਲੋ ਦੁੱਧ ਦੱਸਿਆ ਜੀ ਉਹਨਾਂ ਨੇ ਆਪਾਂ ਨੂੰ।
ਠੀਕ ਆ ਬਾਈ। ਤੇ ਮੁੱਲ ਕੀ ਹੈ ਇਹਦਾ?
ਮੁੱਲ ਇਹਦਾ ਜਾਇਜ਼ ਪੰਤਾਲੀ ਸੌ ਦੀ ਦੇ ਦਿਆਂਗੇ ਡਾਕਟਰ,
ਪੰਤਾਲੀ ਸੌ ਰੁਪਿਆ ਮੁੱਲ ਆ, ਮਾਨਤਾਨ ਹੋ ਜੂ ਹਨਾ।
ਮਾਨਤਾਨ ਕਰ ਦਿਆਂਗੇ ਜੀ।
ਠੀਕ ਆ, ਪੰਤਾਲੀ ਸੌ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂਗਾ। ਨਾਗ ਸੀਗੇ ਬਾਈ ਕੋਲੇ ਜਿਹੜੇ ਸਾਰੀ ਦਿਖਾਤੇ ਪਏ ਤੇ ਵਿੱਚ ਹੀ ਤੋਕੜ ਗੱਬਣਾ ਨੇ। ਤੇ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ।
ਬਾਕੀ ਡਾਕਟਰ ਆਏ ਆ, ਜੇ ਕੋਈ ਆ ਤੋਕੜਾਂ ਗੱਬਣਾ ਦੋਨੇ ਲੈਂਦਾ ਬੱਛੀਆਂ, ਉਹ ਜਿਹਾ ਆਪਾਂ ਥੋੜਾ ਬਹੁਤਾ ਮਾਨਤਾਨ ਵੱਧ ਕਰ ਦਿਆਂਗੇ।
ਹਾਂਜੀ ਠੀਕ ਆ, ਬਹੁਤ ਠੀਕ ਆ ਬਾਈ ਤਾਂ।
ਵੀ ਜੇ ਜੋੜੀ ਲੈਂਦਾ ਕੋਈ ਪਾਲਣ ਨੂੰ ਤੇ ਉਹ ਜਿਹਾ ਮਾਨਤਾਨ ਹੋ ਜਾਊਗਾ ਵੱਧ।
ਹਾਂਜੀ ਹਾਂਜੀ ਬਹੁਤ ਠੀਕ।
ਹਾਂ।